ਉਹਨੂੰ ਇਹ ਨਹੀਂ ਪਤਾ ਵਿਚਾਰੇ ਨੂੰ ਵੀ ਮਾਈ ਮੁੱਕੀ ਆ ਕਿ ਜਾਂ ਉਹਦੇ ਘਰ ਵਾਲਾ ਮੁੱਕਿਆ।
ਅੱਛਾ।
ਬੁੜ੍ਹਾ ਮੁੱਕਿਆ ਸੀ ਉਹ।
ਹਾਂਜੀ।
ਬਜ਼ੁਰਗ।
ਹਾਂਜੀ।
ਤੇ ਸ਼ਰਧਾਂਜਲੀ ਉਹ ਬੁੜ੍ਹੀ ਨੂੰ ਦੇਈ ਜਾਵੇ। ਪਾਕਿਸਤਾਨ ਸਾਡੇ ਨਾਲ ਜੰਡ ਲਾਈ ਬੈਠਾ, ਉਹਨੂੰ ਜੰਗ ਨੂੰ ਜੰਡ ਦੱਸੇ।
ਅੱਛਾ।
ਕਹਿੰਦਾ ਵੀ ਬਾਈ ਵੀ ਬੜੀਆਂ ਸਿਆਣੀਆਂ ਗੱਲਾਂ ਕਰਦੀ ਸੀਗੀ।
ਹਾਂਜੀ, ਹਾਂਜੀ।
ਤੇ ਉਹ ਜਦੋਂ ਬੋਲ ਕੇ ਹਟਿਆ ਨਾ, ਉਹ ਸਰਪੰਚ ਨੇ ਉਹਨੂੰ ਕਹਿ ਤਾ, ਕਹਿੰਦਾ ਯਾਰ ਵੀ ਇਹ ਤਾਂ ਗੱਲ ਗਲਤ ਹੋ ਗਈ ਮੰਤਰੀ ਸਾਹਿਬ।
ਹਾਂਜੀ।
ਕਹਿੰਦਾ ਮਾਈ ਤਾਂ ਬੋਲਦੀ ਨਹੀਂ ਸੀ, ਤਾਂ ਗੂੰਗੀ ਸੀ ਵਿਚਾਰੀ।
ਮਰਗ ਦਾ ਭੋਗ ਪੈਂਦਾ ਜਾਂ ਤਾਂ ਸਿਆਸੀ ਲੀਡਰਾਂ ਨੂੰ ਬੁਲਾਉਂਦੇ ਆ, ਇਸ ਵਿਸ਼ੇ ਬਾਰੇ ਤੁਹਾਡਾ ਕੀ ਖਿਆਲ ਆ ਜੀ?
ਦੇਖੋ, ਕਈ ਤਾਂ ਲੀਡਰ ਹੁੰਦੇ ਨੇ ਬਹੁਤ ਸਮਝਦਾਰ।
ਠੀਕ।
ਉਹਨਾਂ ਦੀ ਪਰਿਵਾਰਾਂ ਦੇ ਨਾਲ ਸਾਂਝ ਹੁੰਦੀ ਆ।
ਹਾਂਜੀ, ਹਾਂਜੀ।
ਉੱਥੇ ਆਉਂਦੇ ਜਾਂਦੇ ਹੁੰਦੇ ਆ।
ਠੀਕ।
ਉਹਨਾਂ ਦਾ ਪਤਾ ਹੁੰਦਾ ਪਰਿਵਾਰ ਬਾਰੇ।
ਹਾਂਜੀ, ਉਹਨਾਂ ਨਾਲ ਵਿਚਰਦੇ ਆ ਨਾ ਉਹ।
ਵਿਚਰਦੇ ਆ।
ਹਾਂਜੀ।
ਪਰ ਕਈ ਵਾਰੀ ਨਾ ਐਉਂ ਹੁੰਦਾ, ਇਹ ਇੱਕ ਟ੍ਰੈਂਡ ਬਣ ਗਿਆ, ਹੁੰਦਾ ਨਹੀਂ ਇਹ। ਇਹ ਮਤਲਬ ਤਕਰੀਬਨ ਪਿਛਲੇ 20-25 ਸਾਲਾਂ ਤੋਂ ਲੈ ਕੇ ਆ।
ਚੱਲ ਰਿਹਾ, ਠੀਕ ਹੈ।
ਚੱਲ ਰਿਹਾ। ਤੇ ਕਈ ਵਾਰੀ ਕੋਈ ਸਾਈਡ ਵਾਲਾ ਬੰਦਾ ਬੁਲਾ ਲੈਂਦਾ।
ਠੀਕ ਆ।
ਪਰਿਵਾਰ ਨੂੰ ਪਤਾ ਨਹੀਂ ਹੁੰਦਾ।
ਅੱਛਾ ਜੀ।
ਤੇ ਨਾ ਤਾਂ ਉਹ ਪਰਿਵਾਰ ਨੂੰ ਜਾਣਦਾ ਹੁੰਦਾ, ਨਾ ਪਰਿਵਾਰ ਨੂੰ ਪਤਾ ਹੁੰਦਾ ਵੀ ਲੀਡਰ ਨੇ ਸਾਡੇ ਬੋਲਣਾ।
ਹਾਂਜੀ। ਬੋਲਣਾ, ਠੀਕ ਆ।
ਮੈਂ ਤੁਹਾਨੂੰ ਗੱਲ ਦੱਸਦਾ, ਦੋ ਗੱਲਾਂ ਨੇ।
ਹਾਂਜੀ।
ਇਸ ਗੱਲ ਨੂੰ ਤਕਰੀਬਨ 98-99 ਦੀ ਗੱਲ ਆ।
ਹਾਂਜੀ।
ਉਸ ਵਕਤ ਆਪਣੇ ਕਾਰਗਿਲ ਦੀ ਜੰਗ ਚੱਲਦੀ ਸੀਗੀ।
ਠੀਕ ਹੈ ਜੀ।
ਤੇ ਸਾਡੇ ਨਾਲ ਰਿਸ਼ਤੇਦਾਰੀ ਸੀਗੀ ਕੋਈ।
ਹਾਂਜੀ।
ਨਿਹਾਲ ਸਿੰਘ ਵਾਲਾ ਏਰੀਆ ਦੇ ਵਿੱਚ।
ਠੀਕ ਹੈ ਜੀ।
ਤੇ ਅਸੀਂ ਉੱਥੇ ਭੋਗ ਤੇ ਗਏ ਤੇ ਉੱਥੇ ਜਿਹੜਾ MLA ਸੀ, ਉਹ ਬਹੁਤ ਬਜ਼ੁਰਗ ਸੀਗਾ। ਪਹਿਲੀ ਗੱਲ ਤਾਂ ਉਹਦੀ ਜ਼ਬਾਨ ਹੀ ਨਾ ਉਲਟੇ, ਦੋ ਜਣੇ ਨੂੰ ਚੱਕ ਕੇ ਖੜ੍ਹੇ ਕਰਦੇ ਸੀਗੇ।
ਅੱਛਾ ਜੀ।
ਤੇ ਉਹ ਜਦੋਂ ਮਤਲਬ ਬੋਲਣ ਲੱਗਿਆ ਨਾ ਤੇ ਦੇਗ ਵਰਤਾਉਣ ਲੱਗੇ ਸੀ ਜਦੋਂ ਉਹ ਆਇਆ ਸ਼ਰਧਾਂਜਲੀ ਭੇਟ ਕਰਨ।
ਠੀਕ ਹੈ, ਜਮਾ।
ਉਹਨੂੰ ਇਹ ਨਹੀਂ ਪਤਾ ਵਿਚਾਰੇ ਨੂੰ ਵੀ ਮਾਈ ਮੁੱਕੀ ਆ ਕਿ ਜਾਂ ਉਹਦੇ ਘਰ ਵਾਲਾ ਮੁੱਕਿਆ।
ਅੱਛਾ।
ਬੁੜ੍ਹਾ ਮੁੱਕਿਆ ਸੀ ਉਹ।
ਹਾਂਜੀ।
ਬਜ਼ੁਰਗ।
ਹਾਂਜੀ।
ਤੇ ਸ਼ਰਧਾਂਜਲੀ ਉਹ ਬੁੜ੍ਹੀ ਨੂੰ ਦੇਈ ਜਾਵੇ।
ਅੱਛਾ, ਮਾਤਾ ਨੂੰ ਸ਼ਰਧਾਂਜਲੀ।
ਮਾਤਾ ਨੂੰ ਸ਼ਰਧਾਂਜਲੀ। ਆਉਣ ਸਾਰ ਪਹਿਲਾਂ ਉਹਨੇ ਫਤਿਹ ਬੁਲਾਈ।
ਹਾਂਜੀ।
ਬੜੇ ਲੋਕ, ਇਕੱਠ ਬਹੁਤ ਸੀਗਾ।
ਠੀਕ ਆ, ਹਾਂਜੀ।
ਫਤਿਹ ਬੁਲਾ ਕੇ ਕਹਿੰਦਾ ਵੀ ਮੈਂ ਮਾਫੀ ਚਾਹੂੰਗਾ, ਲੇਟ ਹੋ ਗਏ।
ਹਾਂਜੀ।
ਤੇ ਕਹਿੰਦਾ ਤੁਹਾਨੂੰ ਪਤਾ ਹੀ ਹੈ ਵੀ ਆਹ ਜਿਹੜਾ ਪਾਕਿਸਤਾਨ ਸਾਡੇ ਨਾਲ ਜੰਡ ਲਾਈ ਬੈਠਾ, ਉਹਨੂੰ ਜੰਗ ਨੂੰ ਜੰਡ ਦੱਸੇ।
ਅੱਛਾ ਜੀ।
ਜ਼ਬਾਨ ਨਾ ਉਲਟੇ ਉਹਦੀ।
ਹਾਂਜੀ।
ਲੋਕ ਹੱਸਣ।
ਠੀਕ ਆ।
ਉਹ ਕਹਿੰਦੇ ਵੀ ਕੀ ਬੋਲੀ ਜਾਂਦਾ।
ਹਾਂਜੀ, ਹਾਂਜੀ।
ਤੇ ਕਹਿੰਦਾ ਜਿਹੜਾ ਪਾਕਿਸਤਾਨ ਜੰਡ ਲਾਈ ਬੈਠਾ ਸਾਡੇ ਨਾਲ।
ਅੱਛਾ ਜੀ।
ਹਨਾ?
ਹਾਂਜੀ।
ਤੇ ਰੌਂਤੇ ਗਏ ਸੀ ਅਸੀਂ, ਪਿੰਡ ਰੌਂਤਾ, ਉੱਥੇ ਕੋਈ ਮੁੰਡੇ ਦੀ ਸ਼ਹੀਦੀ ਹੋ ਗਈ ਸੀ ਉੱਥੇ।
ਅੱਛਾ ਜੀ।
ਉਹ ਕਾਰਗਿਲ ਦੀ ਜੰਗ ਦੇ ਵਿੱਚ।
ਸ਼ਹੀਦ ਹੋ ਗਿਆ।
ਕਹਿੰਦਾ ਅਸੀਂ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਕੇ ਆਏ, ਉਸ ਪਰਿਵਾਰ ਦੇ ਨਾਲ ਉੱਥੇ ਗਏ ਸੀ, ਉੱਥੇ ਲੇਟ ਹੋ ਗਏ।
ਹਾਂਜੀ।
ਤੇ ਫਿਰ ਉਹੀ ਗੱਲ ਚੱਲ ਪਈ। ਪਹਿਲਾਂ ਉਹਨੇ ਪਾਕਿਸਤਾਨ ਵਾਲੀ ਗੱਲ ਕਰੀ।
ਅੱਛਾ ਜੀ।
ਕਹਿੰਦਾ ਜੀ, ਪਾਕਿਸਤਾਨ ਕਹਿੰਦਾ ਲੁਕ ਲੁਕ ਕੇ ਜੰਡ ਲਾਉਂਦਾ ਸਾਡੇ ਨਾਲ।
ਠੀਕ ਆ।
ਜੇ ਹਿੰਮਤ ਆ ਸਾਡੇ ਨਾਲ ਸਿੱਧਾ, ਮੇਰਾ ਚੈਲੰਜ ਆ, ਸਾਡੇ ਨਾਲ ਸਿੱਧਾ ਜੰਡ ਲੜੇ।
ਅੱਛਾ ਜੀ।
ਜੰਡ ਦੱਸੇ ਜੰਗ ਨੂੰ, ਉਹ ਲੋਕ ਹੱਸੀ ਜਾਣ।
ਹਾਂਜੀ।
ਹੈਂ?
ਹਾਂਜੀ।
ਖੜ੍ਹਾ ਨਿਹਾਲੇ ਵਾਲੇ ਦੇ ਏਰੀਏ 'ਚ ਹੈ।
ਠੀਕ ਹੈ।
ਹੈ ਤੂੰ MLA।
ਹਾਂਜੀ।
ਹੈਂ?
ਹਾਂ।
ਬੁੜ੍ਹਾ ਤੂੰ ਹੋਇਆ ਪਿਆ ਤੇ ਧਮਕੀਆਂ ਪਾਕਿਸਤਾਨ ਨੂੰ ਨਿਹਾਲੇ ਨੂੰ ਦੇਈ ਜਾਂਦਾ।
ਠੀਕ।
ਆਇਆ ਤੂੰ ਮਰਗ ਦੇ ਭੋਗ ਤੇ ਆ।
ਹਾਂਜੀ।
ਹੈਂ?
ਠੀਕ ਹੈ।
ਉਹ ਗੱਲ ਕਰਕੇ ਫੇਰ ਉਹ ਲੱਗ ਗਿਆ ਕਰਨ ਜੀ, ਇਹ ਜਿਹੜੀ ਮਾਈ ਸੀਗੀ ਵੀ ਇਹਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉਹਦਾ ਪਿਆ ਹੀ ਹੈ, ਪਾਰਟੀ ਨੂੰ ਬੜਾ ਘਾਟਾ ਪਿਆ।
ਠੀਕ ਆ।
ਤੇ ਇਹ ਜਿਹੜੀ ਮਾਈ ਸੀ, ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਪਾਰਟੀ ਦਾ, ਤੇ ਬਹੁਤ ਮਤਲਬ ਸਾਰੀਆਂ ਪ੍ਰੋਗਰਾਮਾਂ ਦੇ ਵਿੱਚ ਹਿੱਸੇ ਲੈਂਦੀ ਸੀਗੀ।
ਹਾਂਜੀ। ਅੱਛਾ।
ਤੇ ਉਹਨੂੰ ਇਹ ਨਹੀਂ ਸੀ ਪਤਾ ਵੀ ਬਜ਼ੁਰਗ ਕੌਣ ਮਰਿਆ ਇਹਨਾਂ ਦਾ।
ਵੀ ਬਜ਼ੁਰਗ ਆ ਵੀ ਚੜ੍ਹਾਈ ਕਿਹਨੇ ਕੀਤੀ ਹੈ?
ਹਾਂ। ਉਹ ਜਦੋਂ ਬੋਲ ਕੇ ਹਟਿਆ, ਉਹਨੂੰ ਦੱਸਿਆ, ਉਹ ਕਹਿੰਦੇ ਵੀ ਉਹ ਬਜ਼ੁਰਗ ਚੜ੍ਹਾਈ ਕਰ ਗਿਆ, ਮਾਈ ਤਾਂ ਹੈਗੀ ਅਜੇ।
ਅੱਛਾ, ਤੂੰ ਮਾਤਾ ਨੂੰ ਸ਼ਰਧਾਂਜਲੀ
ਵੀ ਤੂੰ ਮਾਂ ਜਿਉਂਦੀ ਨੂੰ ਸ਼ਰਧਾਂਜਲੀ ਦੇਈ ਜਾਂਦਾ।
ਹਾਂਜੀ।
ਹੈਂ?
ਠੀਕ ਹੈ।
ਕਹਿੰਦਾ ਵੀ ਮੈਨੂੰ ਪਤਾ ਨਹੀਂ ਲੱਗਿਆ, ਦਿਮਾਗ ਨੇ ਨਹੀਂ ਕਹਿੰਦਾ ਕੰਮ ਕੀਤਾ।
ਹਾਂਜੀ।
ਫਿਰ ਇੱਕ ਹੋਰ ਸੁਣ ਲਓ।
ਅੱਛਾ ਜੀ।
ਜਾਂ ਗੱਲ ਪੜ੍ਹੇ ਲਿਖੇ MLA ਦੀ, ਪੜ੍ਹੇ ਲਿਖੇ ਮੰਤਰੀ ਦੀ।
ਠੀਕ ਹੈ।
ਜਿਵੇਂ ਆਪਾਂ ਬੋਲਦੇ ਨਹੀਂ ਆ, ਦੋ ਪਿੰਡਾਂ ਦੇ ਨਾਂ ਬੋਲ ਜਾਂਦੇ ਆ, ਇਹ ਜੀ ਮਾੜੀ ਭੈਣੀ ਆ, ਦੀਨਾ ਕਾਂਗੜ ਜੋੜ ਦਿੰਦੇ ਆ, ਉਧਰ ਚੱਕਰ ਲੱਖਾ ਜੋੜ ਦਿੰਦੇ ਆ ਲੋਕ।
ਹਾਂਜੀ।
ਤੇ ਫੂਲ ਦੇ ਏਰੀਏ ਚ ਹੈ, ਪਿੰਡ ਰਾਈਆ ਧਿੰਗੜ ਬੋਲਦੇ ਆ।
ਹਾਂਜੀ।
ਪਿੰਡ ਦੋ ਆ।
ਹਾਂਜੀ, ਹਾਂਜੀ।
ਉੱਥੇ 15 ਕੁ ਸਾਲ ਹੋ ਗਏ, 2015 ਦੀ ਗੱਲ ਆ, 14-15 ਦੀ।
ਠੀਕ ਆ।
ਤੇ ਉਹ ਮੁੰਡੇ, ਇੱਕ ਮਾਸਟਰ ਸੀਗਾ ਤੇ ਇੱਕ ਬਿਜਲੀ ਬੋਰਡ 'ਚ ਸੀਗਾ।
ਠੀਕ ਹੈ ਜੀ।
ਉਹਨਾਂ ਦੀ ਭੂਆ ਮਰੀ ਸੀਗੀ, ਉਹ ਮੁੰਡਿਆਂ ਦੀ।
ਠੀਕ ਹੈ।
ਉਹ ਬਜ਼ੁਰਗ ਸੀ ਵਿਚਾਰੀ, ਗੂੰਗੀ ਸੀ।
ਅੱਛਾ ਜੀ।
ਸ਼ਾਦੀ ਨਹੀਂ ਸੀ ਹੋਈ ਉਹਦੀ, ਉਹ ਆਪਦੇ ਪੇਕੇ ਪਿੰਡ ਹੀ ਮਤਲਬ ਬਿਰਧ ਹੋ ਕੇ ਮਰੀ ਸੀਗੀ।
ਠੀਕ ਹੈ ਜੀ।
ਤੇ ਉਹਨਾਂ ਦਾ ਸਕਿਆਂ ਦਾ ਸਰਪੰਚ ਸੀ, ਚੱਲ ਉਹਦੇ ਨਾਲ ਜਾਣੀ ਪਛਾਣ ਸੀਗੀ।
ਹਾਂਜੀ।
ਮੰਤਰੀ ਨਾਲ ਉਹਨੇ ਸੱਦ ਲਈ। ਉਹ ਸੱਦ ਲਿਆ ਮੰਤਰੀ ਨੇ, ਫੋਨ ਤੇ ਕਹਿਤਾ ਇਹ ਮਾਈ ਦਾ ਭੋਗ ਆ। ਹੁਣ ਤਾਂ ਮਾਈ ਹੀ ਕਹਿਣਾ ਸੀਗਾ।
ਹਾਂਜੀ, ਹਾਂਜੀ।
ਤੇ ਉਹ ਆਇਆ ਟਾਈਮ ਤੇ, ਤੇ ਬੋਲਣ ਲੱਗਿਆ ਤੇ ਉਹਨੇ ਪੜ੍ਹ ਲਿਆ ਨਾਂ, ਫੋਟੋ ਮੂਹਰੇ ਰੱਖੀ ਸੀ, ਮੁਖਤਿਆਰ ਕੌਰ ਸੀ ਉਹਦਾ ਨਾਂ।
ਅੱਛਾ ਜੀ।
ਅਸੀਂ ਵੀ ਗਏ ਸੀ, ਸਾਡੀ ਰਿਸ਼ਤੇਦਾਰੀ ਸੀਗੀ।
ਹਾਂਜੀ।
ਤੇ ਉਹ ਗੱਲਾਂ ਲੱਗ ਗਿਆ ਕਰਨ, ਕਹਿੰਦਾ ਜੀ ਵੈਸੇ ਤਾਂ ਮੈਂ ਪਰਿਵਾਰ ਤੌਰ ਤੇ ਆਇਆ ਤੇ ਵੀ ਮੈਂ ਕੋਈ ਸਿਆਸੀ ਬਣ ਕੇ ਨਹੀਂ ਆਇਆ, ਹਮਦਰਦੀ ਆ ਮੈਨੂੰ ਇਸ ਪਰਿਵਾਰ ਨਾਲ।
ਠੀਕ ਹੈ।
ਇੱਕ ਇਹਨਾਂ ਦੇ ਨਾ ਇੱਕ ਰੱਟਾ ਬੜਾ ਲੱਗਿਆ ਹੁੰਦਾ ਗੁਰਬਾਣੀ ਦੀ ਲਾਈਨ ਦਾ।
ਹਾਂਜੀ।
75% ਲੀਡਰਾਂ ਨੂੰ ਪਹਿਲੀ ਤੁਕ ਦਾ ਨਹੀਂ ਪਤਾ, ਮਗਰਲੀ ਬੋਲਦੇ ਆ। ਉਹ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ ਦੇ ਮਹਾਂਵਾਕ ਅਨੁਸਾਰ।
ਹਾਂਜੀ, ਹਾਂਜੀ।
ਇਹ ਬੋਲਦੇ ਆ, ਪਹਿਲਾਂ ਨਹੀਂ ਬੋਲਦੇ।
ਹਾਂਜੀ।
ਇੰਨਾ ਕੁ ਰੱਟਾ ਜ਼ਰੂਰ ਹੁੰਦਾ, ਕਈਆਂ ਦੇ ਲੱਗਾ ਵਾ।
ਠੀਕ ਆ, ਹਾਂਜੀ।
ਤੇ ਉਹ ਕਹਿੰਦਾ ਵੀ ਜਿਹੜੀ ਇਹ ਮਾਈ ਆ ਨਾ, ਵੀ ਇਹਨੇ ਆਪਣੇ ਬੱਚੇ ਬੇਟੇ ਬੜੇ ਪੜ੍ਹਾਏ, ਪਰਿਵਾਰ ਸੈੱਟ ਕੀਤਾ।
ਹਾਂਜੀ, ਹਾਂਜੀ।
ਤੇ ਸਿਆਣੀਆਂ ਮਾਵਾਂ ਦਾ ਮਤਲਬ ਇਹ ਫਰਜ਼ ਬਣਦਾ ਹੁੰਦਾ।
ਠੀਕ ਆ।
ਤੇ ਦਿਲੋਂ ਸਲੂਟ ਆ ਇਸ ਮਾਤਾ ਨੂੰ, ਜਿਹਨੇ ਆਪਣੇ ਬੱਚੇ ਸੈੱਟ ਕਰੇ, ਪੜ੍ਹਾਏ ਲਿਖਾਏ, ਕੰਮ ਤੇ ਲਾਏ, ਤੇ ਕਹਿੰਦਾ ਇੱਕ ਦੋ ਵਾਰੀ ਮੈਨੂੰ ਇੱਥੇ ਪਰਿਵਾਰ ਦੇ ਵਿੱਚ ਆਉਣ ਦਾ ਟਾਈਮ ਵੀ ਮਿਲਿਆ।
ਮੌਕਾ ਮਿਲਿਆ।
ਮੌਕਾ ਮਿਲਿਆ। ਕਹਿੰਦਾ ਵੀ ਬਾਈ ਵੀ ਬੜੀਆਂ ਸਿਆਣੀਆਂ ਗੱਲਾਂ ਕਰਦੀ ਸੀਗੀ।
ਹਾਂਜੀ, ਹਾਂਜੀ।
ਤੇ ਉਹ ਜਦੋਂ ਬੋਲ ਕੇ ਹਟਿਆ ਨਾ, ਉਹ ਸਰਪੰਚ ਨੇ ਉਹਨੂੰ ਕਹਿ ਤਾ, ਕਹਿੰਦਾ ਯਾਰ ਵੀ ਇਹ ਤਾਂ ਗੱਲ ਗਲਤ ਹੋ ਗਈ ਮੰਤਰੀ ਸਾਹਿਬ।
ਹਾਂਜੀ।
ਕਹਿੰਦਾ ਮਾਈ ਤਾਂ ਬੋਲਦੀ ਨਹੀਂ ਸੀ, ਤਾਂ ਗੂੰਗੀ ਸੀ ਵਿਚਾਰੀ, ਭੂਆ ਸੀ ਇਹਨਾਂ ਦੀ।
ਅੱਛਾ।
ਮੁੰਡਿਆਂ ਦੀ।
ਅੱਛਾ, ਹਾਂਜੀ।
ਮਾਸਟਰ ਵਰਗਿਆਂ ਦੀ। ਕਹਿੰਦਾ ਯਾਰ ਤੁਸੀਂ ਪਹਿਲਾਂ ਕਾਹਤੋਂ ਨਹੀਂ ਦੱਸਦੇ ਹੁੰਦੇ ਗੱਲ?
ਅੱਛਾ।
ਮੋੜ ਕੇ ਕਹਿੰਦਾ ਤੁਸੀਂ ਹੁਣ ਮੈਨੂੰ ਦੱਸਣ ਲੱਗੇ, ਪਹਿਲਾਂ ਕਾਹਤੋਂ ਨਹੀਂ ਦੱਸਣ ਲੱਗਿਆ? ਇਹੋ ਜਿਹੀਆਂ ਤਾਂ ਸਾਡੇ ਕੀ ਸਾਡਾ ਸੁਆਹ ਯਾਰ, ਇਹ ਤੇ ਮੁਲਕ ਨੇ ਤਰੱਕੀ ਕਰਨੀ ਹੈ, ਜਦੋਂ ਪਤਾ ਹੀ ਨਹੀਂ ਤੁਹਾਨੂੰ, ਪਰਿਵਾਰ ਬਾਰੇ ਹੀ ਨਹੀਂ ਪਤਾ।
ਹਾਂਜੀ, ਹਾਂਜੀ।
ਹਾਂ, ਇਹ ਤਾਂ ਆਪਦੀ ਬਈ ਹਾਜ਼ਰੀ ਲਵਾਉਣ ਆਉਂਦੇ ਹੁੰਦੇ ਆ, ਦੱਸਣ ਆਉਂਦੇ ਆ। ਹਾਂ, ਇੱਕ ਗੱਲ ਤਜਰਬਾ ਕਰ ਲਿਓ।
ਹਾਂਜੀ।
ਹਰਿਆ ਹੋਇਆ ਐਮਐਲਏ ਭੋਗ ਤੇ ਬਾਹਲਾ ਜਾਊ।
ਠੀਕ ਆ, ਹਾਂਜੀ।
ਜਿੱਥੇ ਮਰਜ਼ੀ ਤਜਰਬਾ ਕਰ ਲਓ, 95% ਹਰਿਆ ਵਾ ਬਾਹਲਾ ਜਾਊ।
ਭੋਗ ਤੇ, ਹਾਂਜੀ।
ਭੋਗ ਤੇ।
ਹਾਂਜੀ।
ਇੱਕ ਇਹਨਾਂ ਦੀ ਹੋਰ ਆਦਤ ਸੁਣ ਲਓ।
ਹਾਂਜੀ।
ਜੇ ਤਾਂ ਆਉਣਗੇ ਇਹ ਹਮਦਰਦੀ ਪ੍ਰਗਟ ਕਰਨ, ਦੁੱਖ ਪ੍ਰਗਟ ਕਰਨ, ਤਾਂ ਇਹਨਾਂ ਦਾ ਉਦੋਂ ਟਾਈਮ ਲੱਗਦਾ ਹੁੰਦਾ ਜਿੱਦੇ ਸਾਰਾ ਟੱਬਰ ਫੁੱਲ ਪਾਉਣ ਗਿਆ ਹੋਵੇ, ਉਦੋਂ ਆਉਣਾ ਹੁੰਦਾ ਇਹਨਾਂ ਨੇ।
ਹਾਂਜੀ।
ਖਾਸ ਤੌਰ ਤੇ।
ਹਾਂਜੀ।
ਤੇ ਜੇ ਆਉਣਾ ਹੋਵੇ ਸ਼ਰਧਾਂਜਲੀ, ਫਿਰ ਇਹਨਾਂ ਨੇ ਜਦੋਂ ਦੇਗ ਵਰਤਣੀ ਹੁੰਦੀ ਆ, ਉਦੋਂ ਹੀ ਆਉਂਦੇ ਆ।
ਮੌਕੇ ਤੇ ਆਉਂਦੇ ਜਮਾਂ, ਹਾਂਜੀ।
ਇੰਨਾ ਇਹਨਾਂ ਨੂੰ ਪਤਾ ਤਾਂ ਹੁੰਦਾ ਨਹੀਂਗਾ। ਮੇਰੇ ਵਰਗੇ ਦਾ ਕੋਈ ਮਾੜਾ ਮੋਟਾ ਜਿਹਾ ਦੱਸਿਆ ਹੁੰਦਾ, ਦੂਜਾ ਫਿਰ ਆਪਦੇ ਕੋਲੋਂ ਇਹਨਾਂ ਦਾ ਬਣਾ ਦਿੰਦਾ ਹੁੰਦੇ ਆ ਇਹ।
ਠੀਕ
ਤੇ ਇਸ ਕਰਕੇ ਵੀ ਜੋ ਯਾਰ ਪਹਿਲੀ ਗੱਲ ਤਾਂ ਲੋੜ ਹੀ ਨਹੀਂ ਪ੍ਰਮਾਤਮਾ, ਪਹਿਲੀ ਜਦੋਂ ਤੁਸੀਂ ਕੋਈ ਗਲਤ ਕਦਮ ਹੀ ਨਹੀਂ ਚੁੱਕਣਾ, ਤੁਹਾਨੂੰ ਲੋੜ ਹੀ ਨਹੀਂ, ਹਨਾ?
ਲੋੜ ਹੀ ਨਹੀਂ, ਹਾਂਜੀ।
ਤੇ ਜੇ ਸੱਦਣਾ ਤਾਂ ਫਿਰ 2-4 ਦਿਨ ਪਹਿਲਾਂ ਉਹਨੂੰ ਸੱਦੋ, ਕਾਰਡ ਕੂਡ ਦੇ ਕੇ ਆਓ ਅਗਲੇ ਨੂੰ ਘਰੇ ਜਾ ਕੇ।
ਹਾਂਜੀ, ਸਾਰੀ
ਉਹਨੂੰ ਪਤਾ ਤਾਂ ਲੱਗੇ ਵੀ ਕੀ ਨਾਂ ਸੀ, ਕੀ ਗੱਲ ਸੀ, ਕੀ ਬਾਤ ਸੀ।
ਹਾਂਜੀ।
ਤੇ ਇਹੋ ਜਿਹੀਆਂ ਤਾਂ ਯਾਰ ਗੱਲਾਂ ਬਾਤਾਂ ਕੀ ਸ਼ਰਧਾਂਜਲੀਆਂ ਤੇ ਕੀ ਕੁਛ ਆ। ਮੈਂ ਦੋ ਬਿਲਕੁਲ ਇਹ ਰਿਕਾਰਡ ਤੇ ਆ ਗੱਲਾਂ।
ਉਹ ਠੀਕ ਆ ਜੀ, ਆਪਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੀ ਝੂਠ ਮਾਰੀ ਜਾਂਦੇ ਆ।
ਨਹੀਂ, ਉਹਨੂੰ ਪਤਾ ਹੀ ਨਹੀਂ, ਸੱਦਣ ਵਾਲੇ ਨੂੰ ਚਾਹੀਦਾ ਤਾਂ।
ਹਾਂਜੀ।
ਵੀ ਜਦੋਂ ਉਹ ਪਰਿਵਾਰ ਨੂੰ ਜਾਣਦਾ ਨਹੀਂਗਾ ਤੇ ਸੱਦਣ ਵਾਲੇ ਨੂੰ ਚਾਹੀਦਾ।
ਹਾਂ, ਬੁਲਾਉਣਾ ਹੀ ਨਹੀਂ ਚਾਹੀਦਾ।
ਬੁਲਾਉਣਾ ਹੀ ਨਹੀਂ ਚਾਹੀਦਾ। ਜੇ ਬੁਲਾਇਆ ਤਾਂ ਉਹਨੂੰ ਪੂਰੀ ਡਿਟੇਲ ਦਿਓ ਪਹਿਲਾਂ।
ਹਾਂਜੀ, ਹਾਂਜੀ।
ਨਾ ਤਾਂ ਅਗਲੇ ਦਾ ਜਲੂਸ ਨਿਕਲਦਾ।
ਹਾਂਜੀ।
ਹੈਂ? ਨਾਲੇ ਆਪਦਾ ਨਿਕਲਦਾ ਅਗਲੇ ਦਾ।
ਸਹੀ ਗੱਲ ਹੈ।
ਮੁੜ ਕੇ ਫਿਰ ਸ਼ਰਮ ਮੰਨਣੀ ਪੈਂਦੀ, ਉਹਦਾ ਕੀ ਫਾਇਦਾ?
ਹਾਂਜੀ, ਹਾਂ।
ਪੂਰਾ ਹੀ ਅਗਲੇ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਗੱਲਬਾਤ ਆ, ਕੀ, ਫੇਰ ਬੋਲੋ।
ਠੀਕ ਹੈ।
ਸਿਆਣੇ ਐਵੇਂ ਨਹੀਂ ਕਹਿੰਦੇ ਵੀ ਪਹਿਲਾਂ ਤੋਲੋ, ਫੇਰ ਬੋਲੋ।
ਫੇਰ ਬੋਲੋ। ਹਾਂਜੀ।